ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸ਼੍ਰੋਮਣੀ ਪੰਥ ਅਕਾਲੀ ਤਰਨਾ ਦਲ ਮਿਸ਼ਲ ਸ਼ਹੀਦ ਬਾਬਾ ਆਲਮ ਸਿੰਘ ਜੀ ਨੱਚਣਾ ਦੇ ਮੁੱਖ ਸੇਵਾਦਾਰ ਦਾਸ ਜਥੇਦਾਰ ਸੁਖਦੇਵ ਸਿੰਘ ਲੋਪੋ ਤੇ ਨਾਲ ਮੇਰੇ ਸਰਕਲ ਜਗਰਾਉਂ ਦੇ ਜਥੇਦਾਰ ਜਸਨ ਸਿੰਘ। ਅਸੀਂ ਅੱਜ ਉਹ ਹੁਣੇ ਬੈਠੇ ਬੈਠੇ ਇੱਥੇ ਇੱਕ ਵੀਡੀਓ ਜਿਹੜੀ ਆ ਉਹ ਸੁਣ ਰਹੇ ਸੀ, ਜਿਹਦੇ ਵਿੱਚ ਕਿ ਸ਼੍ਰੋਮਣੀ ਪੰਥ ਅਕਾਲੀ ਦਸ਼ਮੇਸ਼ ਤਰਨਾ ਦਲ ਦੇ ਮੌਜੂਦਾ ਮੁਖੀ ਸਿੰਘ ਸਾਹਿਬ ਜਥੇਦਾਰ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਜਿਹੜੇ ਕਿ ਪਿਛਲੇ ਦਿਨੀ ਪਿੰਡ ਲੋਹਾਰੇ ਆ ਕੇ ਗਏ ਨੇ, ਤੇ ਪਿੰਡ ਲੋਹਾਰੇ ਤੋਂ ਹੀ ਜਥੇਦਾਰ ਬਾਬਾ ਬਲਦੇਵ ਸਿੰਘ, ਜਿਹੜੇ ਕਿ ਮਾਲਵਾ ਜ਼ੋਨ ਦੇ ਗੁਰੂ ਘਰਾਂ ਦੇ ਨਿਗਰਾਨ ਲਾਏ ਹੋਏ ਨੇ, ਉਹਨਾਂ ਦੀ ਵੀ ਇੱਕ ਵੀਡੀਓ ਚੱਲ ਰਹੀ ਸੀ, ਉਹ ਵੀ ਅਸੀਂ ਸੁਣੀ। ਸੋ ਇਹ ਜਿਹੜੀਆਂ ਵੀਡੀਓ ਸੁਣੀਆਂ ਨੇ, ਇਹਦੇ ਵਿੱਚ ਪਤਾ ਲੱਗਿਆ ਹੈ ਕਿ ਪਿੰਡ ਲੋਹਾਰਾ, ਜਿਹੜਾ ਕਿ ਮੋਗੇ ਤੋਂ ਪੰਜ ਕਿਲੋਮੀਟਰ ਅੰਮ੍ਰਿਤਸਰ ਰੋਡ ਤੇ ਪੈਂਦਾ ਹੈ, ਜਿੱਥੇ ਕਿ ਇੱਕ ਦਾਮੂ ਸ਼ਾਹ ਫੱਕਰ ਦੀ ਜਗ੍ਹਾ ਵੀ ਆ ਬਣੀ ਹੋਈ ਆ, ਤੇ ਉੱਥੇ ਹੀ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਬਾਬਾ ਆਨੰਦ ਸਿੰਘ ਜੀ ਬਣਿਆ ਹੋਇਆ ਹੈ, ਜਿਹਦੇ ਵਿੱਚ ਕਿ ਗੁਰਦੁਆਰਾ ਬਾਬਾ ਆਨੰਦ ਸਿੰਘ ਦੀ ਜਿਹੜੀ ਕਮੇਟੀ ਆ, ਉਹਦੇ ਵੱਲੋਂ ਗ੍ਰੰਥੀ ਸਿੰਘ ਦੇ ਨਾਲ ਜਿਹੜਾ ਇੱਕ ਧੱਕਾ ਕੀਤਾ ਗਿਆ ਹੈ। ਤੇ ਬਲਕਿ ਉੱਥੇ ਜਿਹੜਾ ਬਾਬਾ ਦਾਮੂ ਸ਼ਾਹ ਜਿਹੜੀ ਫੱਕਰ ਦੀ ਕੋਈ ਜਿਹੜੀ ਦਰਗਾਹ ਬਣੀ ਹੋਈ ਆ, ਉੱਥੇ ਜਿਹੜੀ ਪ੍ਰਬੰਧਕ ਕਮੇਟੀ ਬਣੀ ਵੀ ਆ, ਉੱਥੋਂ ਦਾ ਪ੍ਰਧਾਨ ਆ ਕੋਈ, ਵੈਸੇ ਤਾਂ ਉਹਨੂੰ ਜੀਵਨ ਸਿੰਘ ਕਹਿੰਦੇ ਆ, ਮੈਂ ਜਗਜੀਵਨ ਸਿੰਘ ਮੇਰੇ ਖਿਆਲ 'ਚ, ਪਤਾ ਨਹੀਂ ਕੋਈ ਐਸਾ ਨਾਂ ਉਹਦਾ, ਪਰ ਮੈਂ ਤਾਂ ਉਹਨੂੰ ਜੀਵਨ ਸ਼ਾਹ ਹੀ ਕਹੂੰਗਾ, ਕਿਉਂਕਿ ਜਿਹੋ ਜਿਹੇ ਸਥਾਨ ਦੇ ਨਾਲ ਜੁੜਿਆ ਉਸੇ ਤਰ੍ਹਾਂ ਦਾ ਹੀ ਉਹਦਾ ਜਿਹੜਾ ਉਹ ਨਾਂ ਹੋਣਾ ਚਾਹੀਦਾ ਹੈ। ਸੋ ਜਿਹੜੀ ਦਾਮੂ ਸ਼ਾਹ ਦੇ ਆਪਣਾ ਕਮੇਟੀ ਬਣੀ ਹੋਈ ਆ, ਉੱਥੋਂ ਦੀ ਜਿਹੜੀ ਕਮੇਟੀ ਆ ਜਾਂ ਉੱਥੋਂ ਦਾ ਜਿਹੜਾ ਪ੍ਰਧਾਨ ਆ, ਉਹਨੇ ਗ੍ਰੰਥੀ ਸਿੰਘ ਦੇ ਨਾਲ ਇੱਕ ਬਹੁਤ ਬਦਸਲੂਕੀ ਕੀਤੀ ਆ, ਕਿਉਂਕਿ ਅੱਧੇ ਘੰਟੇ ਦੇ ਵਿੱਚ ਵਿੱਚ ਗ੍ਰੰਥੀ ਸਿੰਘ ਦੀ ਛੁੱਟੀ ਕੀਤੀ ਆ। ਤੇ ਜਿਹੜਾ ਕਿ ਉਹਨਾਂ ਨੇ ਗ੍ਰੰਥੀ ਸਿੰਘ ਤੇ ਬਲੇਮ ਇਹ ਲਾਇਆ ਸੀ ਕਿ ਗ੍ਰੰਥੀ ਸਿੰਘ ਦਾ ਜਿਹੜਾ ਬੱਚਾ ਹੈ ਕੋਈ, ਉਹਨੇ ਵੀ ਸੌ ਜਾਂ ਦੋ ਸੌ ਰੁਪਈਆ ਕਿਤੇ ਚੜਾਵੇ ਦੇ ਵਿੱਚੋਂ ਚੱਕਿਆ, ਪਰ ਇਹ ਕਲੀਅਰ ਨਹੀਂ ਹੈਗਾ ਕਿ ਉਹਨੇ ਚੱਕਿਆ, ਇਹ ਕਲੀਅਰ ਹੋਇਆ ਵੀ ਨਹੀਂ ਹੈ ਹਲੇ, ਕਿਉਂਕਿ ਉਹ ਤਫਤੀਸ਼ ਦੇ ਵਿੱਚ ਆ। ਇੱਕ ਭੋਗ ਪੈ ਰਿਹਾ ਸੀਗਾ, ਭੋਗ ਦੇ ਵਿੱਚ ਉਹ ਕਹਿ ਰਿਹਾ ਵੀ ਉਹ ਜਿਹੜਾ ਬੱਚਾ ਉਹ ਕਹਿ ਰਿਹਾ ਸੀ ਵੀ ਮੈਨੂੰ ਕਿਸੇ ਨੇ ਵੀ ਪੈਸੇ ਟੁੱਟੇ ਲਿਆਉਣ ਵਾਸਤੇ ਕਿਹਾ ਸੀ, ਮੈਂ ਪੈਸੇ ਤੋੜ ਕੇ ਦਿੱਤੇ ਆ। ਪਰ ਇਹਨਾਂ ਦਾ ਇਹ ਬਲੇਮ ਸੀਗਾ ਵੀ ਗ੍ਰੰਥੀ ਸਿੰਘ ਦੇ ਮੁੰਡੇ ਨੇ ਸੌ ਜਾਂ ਦੋ ਸੌ ਰੁਪਈਆ ਉੱਥੋਂ ਚੱਕਿਆ ਚੜਾਵੇ ਦੇ ਵਿੱਚੋਂ। ਇਸੇ ਮਸਲੇ ਨੂੰ ਲੈ ਕੇ ਜਿਹੜੇ ਕਿ ਜਥੇਦਾਰ ਬਲਦੇਵ ਸਿੰਘ ਨੇ, ਜਿਹੜੇ ਕਿ ਦਸ਼ਮੇਸ਼ ਤਰਨਾ ਦਲ ਵੱਲੋਂ ਜਿਹੜੇ ਜਥੇਦਾਰ ਲਾਏ ਗਏ ਨੇ ਮਾਲਵਾ ਜ਼ੋਨ ਦੇ ਗੁਰੂ ਘਰਾਂ ਦੇ ਨਿਗਰਾਨ ਲਾਏ ਆ, ਸੋ ਉਹ ਉੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਨਰਲ ਸਕੱਤਰ ਆ, ਤੇ ਇਹਨਾਂ ਨੇ ਸਾਰੇ ਜਣਿਆਂ ਨੇ ਰਲ ਕੇ ਇੱਕ ਮਤਾ ਪਾਇਆ ਸੀ ਵੀ ਗ੍ਰੰਥੀ ਸਿੰਘ ਨੂੰ ਇੱਕ ਮਹੀਨੇ ਦਾ ਟਾਈਮ ਦਿੱਤਾ ਜਾਂਦਾ ਆਪਣੀ ਸਫਾਈ ਰੱਖਣ ਦਾ ਤੇ ਛੁੱਟੀ ਕਰਨ ਦਾ। ਪਰ ਜਿਹੜੇ ਦਾਮੂ ਸਾਹਿਬ ਦੀ ਗੁਰਦੁਆਰਾ ਉੱਥੋਂ ਦੀ ਕਮੇਟੀ ਆ ਜਗ੍ਹਾ ਦੀ, ਜਿਹੜੇ ਕਿ ਉੱਥੇ ਘੜੰਮ ਚੌਧਰੀ ਜਿਹੜੇ ਬਣੇ ਹੋਏ ਨੇ, ਉਹਨਾਂ ਘੜੰਮ ਚੌਧਰੀਆਂ ਨੇ ਗ੍ਰੰਥੀ ਸਿੰਘ ਨੂੰ ਜਲੀਲ ਕਰਕੇ ਰਾਤ ਨੂੰ ਤਕਰੀਬਨ ਉਹਨੂੰ ਹਨੇਰੇ ਹੋਏ ਕੱਢਿਆ ਗਿਆ ਉੱਥੋਂ ਕਿ ਕਿ ਤੂੰ ਹੁਣੇ ਅੱਧੇ ਘੰਟੇ ਦੇ ਵਿੱਚ ਵਿੱਚ ਆਪਣਾ ਸਮਾਨ ਚੱਕ ਤੇ ਇੱਥੋਂ ਜਾ। ਮੈਂ ਇਹਨਾਂ ਘੜੰਮ ਚੌਧਰੀਆਂ ਨੂੰ ਇਹ ਵਾਰਨਿੰਗ ਦੇਣਾ ਚਾਹੁੰਦਾ ਵੀ ਇਹੋ ਜਿਹੇ ਜਿਹੜੇ ਘੜੰਮ ਚੌਧਰੀ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਣ ਤੇ ਨਹੀਂ ਫਿਰ ਜਿਹੜੀਆਂ ਜਥੇਬੰਦੀਆਂ ਨੇ, ਦਲ ਪੰਥ ਨੇ, ਉਹਨਾਂ ਨੂੰ ਜਿਹੜੇ ਆਪਣੇ ਹੱਥ ਦੇ ਵਿੱਚ ਇਹ ਪ੍ਰਬੰਧ ਜਿਹੜੇ ਲੈਣੇ ਪੈਣਗੇ। ਕਿਉਂਕਿ ਗੁਰੂ ਘਰਾਂ ਦੀ ਜਿਹੜੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਹੁੰਦੀ ਆ, ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਹੁੰਦੀ ਆ ਜਿਹੜੀ, ਉਹ ਇਹ ਹੁੰਦੀ ਆ ਵੀ ਉਹ ਪੂਰਨ ਤੌਰ ਤੇ ਗੁਰਸਿੱਖ ਜਿਹੜੀ ਕਮੇਟੀ ਹੋਣੀ ਚਾਹੀਦੀ ਆ, ਕੋਈ ਮਨਮਤੀਆ ਆਗੂ ਜਿਹੜਾ ਉੱਥੇ ਨਹੀਂ ਹੋਣਾ ਚਾਹੀਦਾ ਗਾ। ਤੇ ਗੁਰਦੁਆਰੇ ਦੀ ਪ੍ਰਬੰਧਕ ਕਮੇਟੀ ਜਿਹੜੀ ਅੰਮ੍ਰਿਤਧਾਰੀ ਹੋਣੀ ਚਾਹੀਦੀ ਆ। ਅਕਾਲ ਤਖਤ ਸਾਹਿਬ ਜੀ ਦਾ ਇਹ ਹੁਕਮਨਾਮਾ ਵੀ ਆ, ਇਹ ਜਾਰੀ ਹੋਇਆ ਵਾ ਵੀ ਜਿਹੜੀ ਕਮੇਟੀ ਆ ਉਹ ਅੰਮ੍ਰਿਤਧਾਰੀ ਹੋਣੀ ਚਾਹੀਦੀ ਆ, ਗੁਰਮਤਿ ਦੀ ਧਾਰਨੀ ਹੋਣੀ ਚਾਹੀਦੀ ਆ। ਇੱਕ ਮਨਮਤੀਆ ਬੰਦਾ ਜਿਹੜਾ ਜੇ ਕਿਸੇ ਹੋਰ ਸਥਾਨ ਦਾ ਜਿਹੜਾ ਉਹ ਪ੍ਰਬੰਧਕ ਆ ਤੇ ਉਹ ਘੜੰਮ ਚੌਧਰੀ ਆ ਕੇ ਗੁਰਦੁਆਰੇ ਦੀ ਪ੍ਰਬੰਧ ਦੇ ਵਿੱਚ ਦਖਲਅੰਦਾਜ਼ੀ ਕਰਦਾ, ਉਹਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਤੇ ਬਾਕੀ ਵੀ ਜਿਹੜੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਉਹਨਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਗ੍ਰੰਥੀ ਸਿੰਘ ਦਾ ਕਮ ਸੇ ਕਮ ਵੱਧ ਤੋਂ ਵੱਧ ਸਤਿਕਾਰ ਕਰਿਆ ਕਰੋ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਗ੍ਰੰਥੀ ਸਿੰਘਾਂ ਦੀ ਲੋੜ ਪੈਣੀ ਆ। ਕਿਉਂਕਿ ਅੱਜ ਅੱਜ ਦੇ ਸਮੇਂ ਦੇ ਵਿੱਚ ਕੋਈ ਬੰਦਾ ਆਪਣੇ ਗੁਰਦੁਆਰਾ ਦੇ ਵਿੱਚ ਗ੍ਰੰਥੀ ਆਪਣੇ ਬੱਚਿਆਂ ਨੂੰ ਬਣਾਉਣ ਨੂੰ ਤਿਆਰ ਨਹੀਂ ਹੈ। ਮੈਂ ਜਿਹੜੀ ਉੱਥੇ ਗੁਰਦੁਆਰਾ ਪ੍ਰਬੰਧਕ ਕਮੇਟੀ ਆ, ਉੱਥੋਂ ਦੀ ਪ੍ਰਬੰਧਕ ਕਮੇਟੀ ਨੂੰ ਪੁੱਛਣਾ ਚਾਹੁੰਦਾ ਵੀ ਕੀ ਪ੍ਰਬੰਧ ਪ੍ਰਧਾਨ ਨੇ ਆਪਣੇ ਬੱਚਿਆਂ ਨੂੰ ਗ੍ਰੰਥੀ ਬਣਾਇਆ ਜਾਂ ਉੱਥੇ ਖਜ਼ਾਨਚੀ ਨੇ ਜਾਂ ਸੈਕਟਰੀ ਨੇ ਜਾਂ ਕਿਸੇ ਨੇ ਵੀ ਆਪਣੇ ਬੱਚਿਆਂ ਨੂੰ ਗ੍ਰੰਥੀ ਬਣਾਇਆ? ਕਿਸੇ ਨੇ ਨਹੀਂ ਬਣਾਇਆ, ਕਿਉਂਕਿ ਗੋਲਕ ਦੀਆਂ ਚਾਬੀਆਂ ਸਭ ਨੂੰ ਚਾਹੀਦੀਆਂ ਨੇ, ਚੌਧਰ ਸਭ ਨੂੰ ਚਾਹੀਦਾ ਹੈ। ਤੇ ਜਿਹੜਾ ਗ੍ਰੰਥੀ ਆ ਪਾਠ ਕਰਨ ਦੇ ਵਾਸਤੇ, ਗੁਰੂ ਸਾਹਿਬ ਦੀ ਸੇਵਾ ਕਰਨ ਦੇ ਵਾਸਤੇ ਉਹ ਕੋਈ ਬਾਹਰੋਂ ਬੱਚੇ ਤਿਆਰ ਹੋਣ, ਇਹ ਕੋਈ ਨਹੀਂ ਸੋਚਦਾਗਾ। ਤੇ ਜਿਹੜਾ ਉਹ ਘੜੰਮ ਚੌਧਰੀ ਆ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਵੇ। ਜਿਹੜਾ ਦਾਮੂ ਸਾਧ ਦੀ ਕਮੇਟੀ ਵਾਲਾ ਕੋਈ ਜਗਜੀਵਨ ਪਖਾਂ ਪਤਾ ਨਹੀਂ ਕੀ ਹੈ ਮੈਨੂੰ ਤਾਂ ਉੱਚੀ ਦਾ ਵੀ, ਉਹ ਜਿਹੜਾ ਬੰਦਾ ਉਹ ਆਪਣੇ ਮਾਫੀ ਮੰਗੇ। ਤੇ ਅਸੀਂ ਬਾਕੀ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ, ਜਥੇਦਾਰ ਬਲਦੇਵ ਸਿੰਘ ਆ, ਅਸੀਂ ਉਹਨਾਂ ਦਾ ਪੂਰਾ ਪੂਰਾ ਸਹਿਯੋਗ ਕਰਦੇ ਹਾਂ। ਜਦੋਂ ਸਾਨੂੰ ਆਵਾਜ਼ ਮਾਰਨਗੇ ਅਸੀਂ ਉੱਥੇ ਪਹੁੰਚਾਂਗੇ ਪਿੰਡ ਲੁਹਾਰੇ ਦੇ ਵਿੱਚ। ਤੇ ਮੈਂ ਬਲਦੇਵ ਸਿੰਘ ਨੂੰ ਇਹ ਬੇਨਤੀ ਕਰਦਾ ਮੀਡੀਆ ਦੇ ਰਾਹੀਂ ਵੀ ਬਲਦੇਵ ਸਿੰਘ ਇਸ ਚੀਜ਼ ਦਾ ਸਖਤ ਸਟੈਂਡ ਲੈਣ ਤੇ ਇਹ ਜਿਹੜੇ ਘੜੰਮ ਚੌਧਰੀ ਨੇ, ਇਹਨਾਂ ਘੜੰਮ ਚੌਧਰੀਆਂ ਨੂੰ ਗਲੋਂ ਫੜ ਕੇ ਧੂ ਕੇ ਅਕਾਲ ਤਖਤ ਸਾਹਿਬ ਤੱਕ ਲਿਜਾਇਆ ਜਾਵੇ, ਤਾਂ ਕਿ ਜਿਹੜਾ ਹੋਰ ਕੋਈ ਇਹੋ ਜਿਹੀ ਜਿਹੜੀ ਘਟਨਾ ਹੈ ਉਹ ਨਾ ਵਾਪਰੇ। ਕਿਉਂਕਿ ਜਿਹੜਾ ਗੁਰਦੁਆਰੇ ਦਾ ਗ੍ਰੰਥੀ ਸਿੰਘ ਹੁੰਦਾ ਹੈ, ਪਹਿਲੀ ਗੱਲ ਤਾਂ ਉਹ ਸਾਡੀ ਕੌਮ ਦਾ ਪ੍ਰਚਾਰਕ ਹੈ। ਦੂਸਰੀ ਗੱਲ ਇਹ ਆ ਵੀ ਜਿਹੜਾ ਗੁਰਦੁਆਰਾ ਸਾਹਿਬ ਦਾ ਗ੍ਰੰਥੀ ਸਿੰਘ ਆ, ਉਹ ਸਵੇਰੇ ਅੰਮ੍ਰਿਤ ਵੇਲੇ ਚਾਰ ਵਜੇ ਉੱਠਦਾ, ਉੱਠ ਕੇ ਲੋਕਾਂ ਨੂੰ ਗੁਰਬਾਣੀ ਸੁਣਾਉਂਦਾ, ਲੋਕਾਂ ਨੂੰ ਉਪਦੇਸ਼ ਦਿੰਦਾ ਹੈ, ਗਿਆਨ ਵੰਡਦਾ ਹੈ। ਤੇ ਇਹ ਘੜੰਮ ਚੌਧਰੀਆਂ ਇਹਨਾਂ ਉਦੋਂ ਹੀ ਆਉਂਦੇ ਨੇ ਜਦੋਂ ਗੋਲਕਾਂ ਖੁੱਲ੍ਹੀਆਂ ਹੁੰਦੀਆਂ ਨੇ। ਪਰ ਇਹ ਉਹ ਬੰਦਾ ਹੈ ਜਿਹੜਾ ਕਿ ਕਿਸੇ ਇੱਕ ਮਨਮੱਤ ਦੀ ਜਗ੍ਹਾ ਜਿਹੜੀ ਕੋਈ ਫੱਕਰ ਦੀ ਜਗ੍ਹਾ ਹੈ, ਉੱਥੋਂ ਦਾ ਪ੍ਰਬੰਧਕ ਹੈ। ਉੱਥੋਂ ਦੀ ਪ੍ਰਬੰਧਕ ਕਮੇਟੀ ਨੂੰ ਕੋਈ ਹੱਕ ਨਹੀਂ, ਕੋਈ ਅਧਿਕਾਰ ਨਹੀਂ ਕਿ ਉਹ ਗੁਰਦੁਆਰਾ ਸਾਹਿਬ ਦੇ ਪ੍ਰਬੰਧ ਦੇ ਵਿੱਚ ਆ ਕੇ ਦਖਲਅੰਦਾਜ਼ੀ ਦੇਵੇ।
ਤੋ ਅਸੀਂ ਮੈਂ ਇਸ ਅ, ਗੱਲ ਸਾਰਿਆਂ ਨੂੰ ਕਹਿਣਾ ਚਾਹੁੰਦਾ ਵੀ ਇਹ ਜਿਹੜੇ ਅ, ਦਲ ਪੰਥ ਨੇ, ਇਹ ਆਪਣੇ ਹੱਥ ਦੇ ਵਿੱਚ ਆਪਣੀਆਂ ਕਾਰਵਾਈਆਂ ਆਪ ਪਾਉਣਗੇ। ਤੇ ਮੈਂ ਬਲਦੇਵ ਸਿੰਘ ਨੂੰ ਵੀ ਬੇਨਤੀ ਕਰਦਾ ਵੀ ਬਲਦੇਵ ਸਿੰਘ ਉਹ ਸਟੈਂਡ ਲੈਣ, ਅਸੀਂ ਉੱਤੇ ਆਵਾਂਗੇ ਤੇ ਆਪਾਂ ਸਾਰੇ ਜਣੇ ਰਲ ਕੇ ਉਹ ਜਿਹੜਾ ਗ੍ਰੰਥੀ ਸਿੰਘ ਆ, ਉਹਨੂੰ ਵੀ ਆਪਾਂ ਉੱਥੇ ਸੱਦਾਂਗੇ ਤੇ ਜਿਹੜੀ ਪ੍ਰਬੰਧਕ ਕਮੇਟੀ ਆ, ਉਹਨਾਂ ਨੂੰ ਵੀ ਕਟਹਿਰੇ ਦੇ ਵਿੱਚ ਖੜਾ ਕਰਾਂਗੇ। ਜੇ ਇੱਕ ਗ੍ਰੰਥੀ ਸਿੰਘ ਦੇ ਅ, ਅ, ਬੱਚੇ ਨੇ, ਪਹਿਲੀ ਗੱਲ ਤਾਂ ਉਹਨੇ ਸੌ ਦੋ ਸੌ ਰੁਪਈਆ ਚੱਕਿਆ ਨਹੀਂ, ਉਹ ਬੱਚਾ ਕਹਿ ਰਿਹਾ ਕਿ ਮੈਂ ਕਿਸੇ ਨੂੰ ਟੁੱਟੇ ਦਿੱਤੇ ਆ, ਤੋੜ ਕੇ ਦਿੱਤੇ ਆ। ਦੂਸਰੀ ਗੱਲ ਇਹ ਆ ਵੀ ਜੇ ਬੱਚੇ ਨੇ ਸੌ ਦੋ ਸੌ ਰੁਪਈਆ ਲੈ ਵੀ ਲਿਆ ਤੇ ਉਹਦੇ ਵਿੱਚ ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਗੋਲਕਾਂ ਖੋਲ।